ਮੋਟਰਸਾਈਕਲ ਨੂੰ ਚੋਰੀ ਹੋਣ ਤੋਂ ਆਪਾਂ ਕਿਵੇਂ ਬਚਾ ਸਕਦੇ ਹਾਂ? ਹਾਂਜੀ ਦੋਸਤੋ, ਮੋਟਰਸਾਈਕਲ ਤਾਂ ਆਪਣੇ ਸਾਰਿਆਂ ਦੇ ਘਰੇ ਇੱਕ ਇੱਕ ਤਾਂ ਹੈਗਾ ਹੀ ਆ, ਕਈਆਂ ਦੇ ਦੋ ਦੋ ਵੀ ਆ, ਪਰ ਆਪਾਂ ਉਹਦੀ ਸੇਫਟੀ ਵਾਸਤੇ ਇਕੱਲਾ ਲੌਕ ਲਾ ਸਕਦੇ ਹਾਂ, ਹੋਰ ਆਪਾਂ ਕੁਝ ਨਹੀਂ ਕਰ ਸਕਦੇ। ਲੌਕ ਕਰਨ ਦੇ ਬਾਵਜੂਦ ਵੀ ਚੋਰ ਜਿਹੜੇ ਆ ਕਿ ਲੱਤ ਨਾਲ ਤੁਹਾਡਾ ਲੌਕ ਤੋੜ ਦਿੰਦੇ ਆ। ਫਿਰ ਆਪਣੇ ਕੋਲ ਇੱਕੋ ਇੱਕ ਹੱਲ ਬਚਦਾ, ਆਪਾਂ ਪੁਲਿਸ ਥਾਣੇ ਆ ਕੇ ਰਿਪੋਰਟ ਕਰਾਉਣੇ ਆ ਕਿ ਆਪਣੀ ਉਹ ਕੋਈ ਮਦਦ ਕਰਨ, ਪਰ ਉਹਦੇ ਵਿੱਚ ਵੀ ਦਸ ਜਾਂ ਪੰਜ ਪਰਸੈਂਟ ਹੀ ਲੋਕਾਂ ਦਾ ਮਸਲਾ ਹੱਲ ਹੁੰਦਾ ਤੇ ਅੱਸੀ ਤੋਂ ਨੱਬੇ ਪਰਸੈਂਟ ਲੋਕਾਂ ਦਾ ਮਸਲਾ ਹੱਲ ਨਹੀਂ ਹੁੰਦਾ। ਉਹਦੇ ਵਾਸਤੇ ਅੱਜ ਆਪਾਂ ਇੱਕ ਤੁਹਾਡੇ ਵਾਸਤੇ ਚੀਜ਼ ਲੈ ਕੇ ਆਏ ਆ, G P S tracker, ਜਿਹੜਾ ਕਿ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਆ ਜਾਂਦਾ ਸਾਰਾ। ਉਹ ਤਿੰਨ ਕੁ ਇੰਚ ਦਾ ਹੁੰਦਾ ਗਾ। ਉਹਨੂੰ ਆਪਾਂ ਮੋਟਰਸਾਈਕਲ ਦੇ ਵਿੱਚ ਕਿਤੇ ਵੀ ਲਾ ਸਕਦੇ ਹਾਂਗੇ, ਜਿਹੜਾ ਕਿ ਆਪਾਂ ਲਾਈਵ ਲੋਕੇਸ਼ਨ ਆਪਣੀ ਮੋਟਰਸਾਈਕਲ ਦੀ ਚੈੱਕ ਕਰ ਸਕਦੇ ਹਾਂ, ਜਾਂ ਕੋਈ ਆਪਣੇ ਮੋਟਰਸਾਈਕਲ ਨੂੰ ਟੱਚ ਕਰੂਗਾ, ਆਪਣੇ ਫੋਨ ਦੇ ਉੱਤੇ ਇੱਕ ਮੈਸੇਜ ਆ ਜਾਊਗਾ ਜਾਂ ਆਪਾਂ ਨੂੰ ਇੱਕ ਕਾਲ ਆ ਜਾਂਦੀ ਹੈਗੀ ਬਈ ਤੁਹਾਡੇ ਮੋਟਰਸਾਈਕਲ ਨੂੰ ਕੋਈ ਟੱਚ ਕਰੀ ਜਾਂਦਾ। ਜੇਕਰ ਤੁਹਾਡਾ ਕੋਈ ਮੋਟਰਸਾਈਕਲ ਚੋਰੀ ਕਰਕੇ ਲੈ ਵੀ ਗਿਆ, ਤੁਸੀਂ ਈਜ਼ੀਲੀ ਆਪਣੇ ਮੋਬਾਈਲ ਤੇ ਉਹਨੂੰ ਟਰੈਕ ਕਰ ਸਕਦੇ ਆ ਤੇ ਈਜ਼ੀਲੀ ਤੁਸੀਂ ਉਸ ਨੂੰ ਬੰਦ ਕਰ ਸਕਦੇ ਆ, ਯਾਨੀ ਕਿ ਜਿਹੜਾ ਉਹਦਾ ਇੰਜਨ ਆ ਤੁਸੀਂ ਆਪਣੇ ਮੋਬਾਈਲ ਤੇ ਕੰਟਰੋਲ ਕਰ ਸਕਦੇ ਆ, ਔਨ ਆਫ ਕਰ ਸਕਦੇ ਆਗੇ। ਇਸ ਦਾ ਬਹੁਤ ਘੈਂਟ ਫੀਚਰ ਹੈ ਜੀ ਇਹ। ਇਹ ਸਾਰਾ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਲੱਗ ਜਾਂਦਾ। ਇਸ ਨੂੰ ਤੁਸੀਂ Amazon, Flipkart ਤੋਂ ਕਿਤੋਂ ਵੀ ਮੰਗਵਾ ਸਕਦੇ ਆ। ਆਪਾਂ ਤੁਹਾਡੇ ਸਾਹਮਣੇ ਦੀਆਂ ਫੋਟੋਆਂ ਲਾ ਦਾਂਗੇ, ਤੁਸੀਂ ਉਹ ਮੰਗਵਾ ਕੇ ਤੁਸੀਂ ਈਜੀ ਘਰੇ ਵੀ ਲਾ ਸਕਦੇ ਆ ਜਾਂ ਤੁਸੀਂ ਕਿਸੇ ਮਿਸਤਰੀ ਤੋਂ ਲਵਾ ਲਓ। ਇਹ ਬਹੁਤ ਘੈਂਟ ਚੀਜ਼ ਹੈ ਜੀ। ਹੁਣ ਆਪਾਂ ਮੇਰੀ ਗੱਲ ਸੁਣੋ, ਲੱਖਾਂ ਹਜ਼ਾਰਾਂ ਰੁਪਏ ਮੋਟਰਸਾਈਕਲ ਤੇ ਜਾਂ ਕੋਈ ਬੁਲਟ ਹੁੰਦਾ, ਸਕੂਟਰੀ ਹੁੰਦੀ ਹੈ, ਮੋਟਰਸਾਈਕਲ ਹੋਵੇ, ਠੀਕ ਹੈ, ਆਪਾਂ ਲਾ ਦਿੰਦੇ ਹਾਂ ਪੈਸੇ, ਪਰ ਉਹਦੀ ਸੇਫਟੀ ਵਾਸਤੇ ਆਪਾਂ ਇਹ ਚੀਜ਼ਾਂ ਨਹੀਂ ਖਰੀਦਦੇ। ਜੇਕਰ ਇਹ ਚੀਜ਼ਾਂ ਖਰੀਦ ਗਏ, ਇਹਦੇ ਬਹੁਤ ਸਾਰੇ ਬੈਨੀਫਿਟ ਆ। ਹੁਣ ਕਈ ਬੰਦੇ ਕਹਿਣਗੇ ਬਾਈ ਚੋਰਾਂ ਨੇ ਲਿਆਣਾ, ਉਹ ਲੈ ਹੀ ਜਾਣਾ, ਪਰ ਉਹ ਲੈ ਤਾਂ ਜਾਣਗੇ, ਪਰ ਤੁਹਾਡੀ ਲੋਕੇਸ਼ਨ ਤੁਸੀਂ ਉਹਦੀ ਟਰੈਕ ਕਰ ਸਕਦੇ ਹੋ। ਹੁਣ ਚੋਰ ਨੂੰ ਕੀ ਪਤਾ ਇਹਦੇ 'ਚ ਆਪਣਾ ਜੀਪੀਐਸ ਲੱਗਿਆ ਹੋਇਆ, ਕਿਉਂਕਿ ਛੋਟਾ ਜਿਹਾ ਹੁੰਦਾ, ਆਪਾਂ ਉਹ ਕਿਤੇ ਵੀ ਲਾ ਸਕਦੇ ਹਾਂਗੇ। ਜਦੋਂ ਤੁਹਾਡਾ ਲੈ ਕੇ ਜਾਊਗਾ ਉਹ, ਕੋਈ ਐਂ ਵੀ ਨਹੀਂ ਕੋਈ ਮੋਟਰਸਾਈਕਲ ਜਾਂ ਸਕੂਟਰ ਜਾਂ ਬੁਲਟ ਦੀ ਕੋਈ ਜ਼ਿਆਦਾ ਬੈਟਰੀ ਖਾਂਦਾ, ਉਹ ਬਿਲਕੁਲ ਜਮਾਂ ਆਪਾਂ ਜਿੰਨੀ ਵੀ ਕਹਿ ਦਈਏ ਬਹੁਤ ਘੱਟ ਬੈਟਰੀ ਖਾਂਦਾ, ਜਿਹੜੀ ਕਿ ਆਪਾਂ ਈਜੀ ਨੂੰ ਇੰਸਟਾਲ ਕਰ ਸਕਦੇ ਹਾਂ। ਕੋਈ ਬਾਹਲੀ ਵੱਡੀ ਮੰਗ ਨਹੀਂ, ਕੋਈ ਪੰਦਰਾਂ ਸੌ ਦੋ ਹਜ਼ਾਰ ਰੁਪਏ ਹਰੇਕ ਬੰਦਾ ਲਾ ਸਕਦਾ ਆਪਣੇ ਮੋਟਰਸਾਈਕਲ ਦੀ ਸੇਫਟੀ ਵਾਸਤੇ ਜੀ। ਧੰਨਵਾਦ।